ਹੋਣੀ ਆਪਣੀ ਜਨਗਣਨਾ ਆਪਣੀ ਆਉਣੀ ਆ ਹੁਣ, ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ। ਅਸੀਂ ਇਹਨੂੰ ਕਹਿਤਾ ਵੀ ਟੀਚਰ ਨਹੀਂ ਦੇ ਸਕਦੇ ਅਸੀਂ। ਬਸ ਅਸੀਂ ਤੁਹਾਨੂੰ ਐਮਏ, ਐਮਐਸਸੀ, ਐਮਐਡ ਪੜ੍ਹੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ। ਉਹਨੂੰ 2 ਮਹੀਨੇ, 3 ਮਹੀਨੇ ਟ੍ਰੇਨਿੰਗ ਦੇ ਲਓ, ਉਹ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ। ਮੈਂ ਇੰਨੇ ਹਜ਼ਾਰ ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ? ਸਕੂਲ ਖਾਲੀ ਹੋ ਜਾਣਗੇ ਜੀ। ਪਹਿਲਾਂ ਜਿਹੜੇ ਜੰਮ ਪਏ ਉਹਨਾਂ ਨੂੰ ਤਾਂ ਗਿਣ ਲਓ, ਜਿਹੜੇ ਬਾਹਰ ਨੇ ਕਹਿੰਦੇ ਉਹ ਗਿਣਨੇ ਨੇ। ਪੜ੍ਹਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ। ਸੋ ਇਸ ਕਰਕੇ ਇਹ ਸੋਚ ਹੈ, ਮੈਂ ਖੁਦ ਇੱਕ ਟੀਚਰ ਦਾ ਬੇਟਾ, ਮੈਨੂੰ ਪਤਾ ਹੈ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ। ਇੱਕ ਵਾਰ ਤਾਂ ਚੂਹੇ ਮਾਰਨ ਤੇ ਲਾਤੀ ਸੀ। ਆ ਹੁਣ ਜਦੋਂ ਕਰੋਨਾ ਸੀ, ਉੱਥੇ ਬਾਰਡਰਾਂ ਤੇ ਲਾਤੀ ਡਿਊਟੀ ਮਾਸਟਰਾਂ ਦੀ। ਉਹ ਕਰੋਨਾ ਦਾ ਮਾਸਟਰਾਂ ਨਾਲ ਕੀ ਲਿੰਕ ਹੈ ਜੀ? ਵੋਟਾਂ ਪਾਉਣੀਆਂ, ਚੱਲ ਮਾਸਟਰ। ਵੋਟਾਂ ਗਿਣਨੀਆਂ, ਚੱਲ ਮਾਸਟਰ। ਕੋਈ ਕੰਮ ਪੈ ਜੇ ਮਾਸਟਰ ਨੂੰ ਮੂਹਰੇ, ਰੈਲੀ ਹੈ 15 ਅਗਸਤ ਦੀ, ਚਲੋ ਮਾਸਟਰ। ਇਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ। ਸੋ ਇਸ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਕਿ ਹਾਂ, ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਫੀਸ ਤੋਂ, ਬਿਨਾਂ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਦੀਆਂ ਇੱਥੋਂ ਸਵਾਉਣੀਆਂ ਨੇ।